ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਮਹਿਕ ਬੁਟੀਕ ਤੇ। ਅੱਜ ਅਸੀਂ ਤੁਹਾਨੂੰ ਆਪਣੀ ਮਸ਼ੀਨ ਬਾਰੇ ਜਾਣਕਾਰੀ ਦੇਵਾਂਗੇ। ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਉਂਦੇ ਨੇ ਕਿ ਤੁਸੀਂ ਕਿਹੜੀ ਮਸ਼ੀਨ ਤੇ ਸਟਿਚਿੰਗ ਕਰਦੇ ਹੋ। ਠੀਕ ਹੈ ਜੀ, ਤੇ ਅਸੀਂ ਤੁਹਾਨੂੰ ਦੱਸਦੇ ਹਾਂ ਅੱਜ ਮੈਂ ਕਿਹੜੀ ਮਸ਼ੀਨ ਤੇ ਸਟਿਚਿੰਗ ਕਰਦੀ ਹਾਂ। ਠੀਕ ਹੈ ਜੀ, ਮੇਰੇ ਕੋਲ ਇਹ ਅੰਬਰੇਲਾ ਮਸ਼ੀਨ ਹੈ, ਸਰਤਾਜ ਕੰਪਨੀ ਦੀ ਹੈ। ਬਹੁਤ ਵਧੀਆ ਮਸ਼ੀਨ ਹੈ ਜੀ, ਬਹੁਤ ਵਧੀਆ ਰਿਜ਼ਲਟ ਹੈ। ਹਾਂਜੀ, ਬਾਕੀ ਆਪੋ ਆਪਣੀ ਸੰਭਾਲ 'ਤੇ ਹੁੰਦਾ ਕਿ ਅਸੀਂ ਮਸ਼ੀਨ ਕਿਵੇਂ ਯੂਜ਼ ਕਰਨੀ ਹੈ, ਕਿੱਦਾਂ ਕਿਸ ਤਰ੍ਹਾਂ ਅਸੀਂ। ਠੀਕ ਹੈ ਜੀ, ਬਟ ਜਦੋਂ ਵੀ ਤੁਸੀਂ ਕੋਈ ਮਸ਼ੀਨ ਲਓ ਤਾਂ ਮਸ਼ੀਨ ਤੁਸੀਂ ਉਸੇ ਸ਼ੋਪ ਤੋਂ ਲਓ ਜੋ ਕਿ ਖਾਸ ਮਸ਼ੀਨਾਂ ਵਾਲੀ ਸ਼ੋਪ ਹੁੰਦੀ ਹੈ, ਜੋ ਮਸ਼ੀਨਾਂ ਸੇਲ ਕਰਦੇ ਨੇ ਐਂਡ ਉਹਨਾਂ ਦੀ ਸਰਵਿਸ ਕਰਦੇ ਨੇ, ਉੱਥੋਂ ਹੀ ਮਸ਼ੀਨ ਨੂੰ ਖਰੀਦੋ ਅਤੇ ਬਹੁਤ ਵਧੀਆ ਰਿਜ਼ਲਟ ਹੁੰਦਾ ਹੈ ਫਿਰ ਉਹਨਾਂ ਦਾ। ਕਿਉਂਕਿ ਜਦੋਂ ਵੀ ਅਸੀਂ ਕੋਈ ਵੀ ਮਸ਼ੀਨ ਸਿਲੈਕਟ ਕਰਦੇ ਹਾਂ, ਠੀਕ ਹੈ, ਜਦੋਂ ਅਸੀਂ ਕੋਈ ਵੀ ਮਸ਼ੀਨ ਸਿਲੈਕਟ ਕਰਦੇ ਹਾਂ, ਚਾਹੇ ਉਹ ਨੋਰਮਲ ਹੋਵੇ, ਚਾਹੇ ਅੰਬਰੇਲਾ ਹੋਵੇ, ਚਾਹੇ ਕੋਈ ਹੋਰ ਇਸ ਤੋਂ ਵੀ ਉੱਪਰ ਹੋਵੇ, ਫਿਰ ਉਹ ਸਾਨੂੰ ਮਸ਼ੀਨ ਦੀ ਸੈਟਿੰਗ ਕਰਕੇ ਦਿੰਦੇ ਆ। ਠੀਕ ਹੈ, ਉਹਨਾਂ ਨੇ ਇੱਕ ਇੱਕ ਪੁਰਜੇ ਨੂੰ ਖੋਲ੍ਹਣਾ ਹੈ ਅਤੇ ਉਸ ਦੀ ਐਂ ਫਿਟਿੰਗ ਕਰਕੇ ਦੇਣੀ ਹੈ ਸਾਨੂੰ। ਮਸ਼ੀਨ ਕਦੇ ਵੀ ਖਰਾਬ ਨਹੀਂ ਕਰਦੀ। ਇਹ ਮਸ਼ੀਨ ਮੈਂ ਸਰਤਾਜ ਮਸ਼ੀਨ ਲਈ ਹੈ। ਇਹ ਸਾਡੇ ਕੋਲ ਬਟਾਲਾ ਸ਼ਹਿਰ ਪੈਂਦਾ, ਅਸੀਂ ਉੱਥੋਂ ਲਈ ਹੈ। ਠੀਕ ਹੈ ਜੀ, ਬਹੁਤ ਵੱਡੀ ਸ਼ੋਪ ਆ ਉਹਨਾਂ ਦੀ। ਵੀਰ ਉਹਨਾਂ ਨੇ ਜਦੋਂ ਅਸੀਂ ਮਸ਼ੀਨ ਸਿਲੈਕਟ ਕੀਤੀ, ਫਿਰ ਉਹਨਾਂ ਨੇ ਸਾਰੀ ਖੋਲ੍ਹ ਕੇ ਇਸ ਨੂੰ ਚੰਗੀ ਤਰ੍ਹਾਂ ਸੈਟਿੰਗ ਕਰਕੇ, ਸਾਰੀ ਫਿਟਿੰਗ ਕਰਕੇ, ਫਿਰ ਉਹਨਾਂ ਨੇ ਇਹਦੇ ਬਾਰੇ ਸਾਨੂੰ ਜਾਣਕਾਰੀ ਵੀ ਦਿੱਤੀ ਕਿ ਤੁਸੀਂ ਇਸ ਨੂੰ ਕਿਸ ਤਰ੍ਹਾਂ ਯੂਜ਼ ਕਰਨਾ। ਠੀਕ ਹੈ, ਅਤੇ ਮੈਂ ਇਹ ਮਸ਼ੀਨ 2016 ਦੇ ਵਿੱਚ ਲਈ ਸੀ ਅਤੇ ਮੈਨੂੰ ਅੱਜ ਤੱਕ ਵੀ ਇਸ ਮਸ਼ੀਨ ਦੀ ਕੋਈ ਵੀ ਪ੍ਰੋਬਲਮ ਨਹੀਂ ਆਈ। ਪ੍ਰੋਬਲਮ ਬਸ ਇਹੀ ਇੱਕ ਦੋ ਆ ਸਕਦੀ ਕਿ ਜਿਵੇਂ ਜਿਸ ਤਰ੍ਹਾਂ ਇਹ ਬੈਲਟ ਟੁੱਟ ਗਈ ਹੈ ਨਾ, ਜਾਂ ਸੂਈ ਟੁੱਟ ਗਈ, ਕੋਈ ਸਟੋਨ ਆ ਗਿਆ, ਜਾਂ ਬਖੀਆ ਲੂਜ਼ ਹੋ ਗਿਆ ਜਾਂ ਟਾਈਟ ਹੋ ਗਿਆ, ਬਸ ਇਹੋ ਜਿਹੀ ਪ੍ਰੋਬਲਮ ਤਾਂ ਚਲੋ ਆਮ ਆਉਂਦੀ ਰਹਿੰਦੀ ਹੈ। ਇਹ ਤਾਂ ਅਸੀਂ ਨੋਰਮਲ ਘਰੇ ਵੀ ਠੀਕ ਕਰ ਲੈਂਦੇ ਹਾਂ ਹੈ ਨਾ, ਇੰਨੀ ਕੁ ਸਾਨੂੰ ਜਾਣਕਾਰੀ ਹੋ ਜਾਂਦੀ ਹੈ ਕਿ ਅਸੀਂ ਮਸ਼ੀਨ ਨੂੰ ਕਿਵੇਂ ਸਹੀ ਕਰਨਾ। ਬਾਕੀ ਜੇ ਤੁਸੀਂ 2-3 ਸੂਟ ਡੇਲੀ ਸਟਿਚਿੰਗ ਕਰਨੇ ਆ ਤਾਂ ਫਿਰ ਤੁਹਾਨੂੰ ਇਹ ਬੈਸਟ ਅੰਬਰੇਲਾ ਮਸ਼ੀਨ ਰਹੇਗੀ। ਠੀਕ ਹੈ, ਨੋਰਮਲ ਮਸ਼ੀਨ ਦਾ ਇਹ ਹੁੰਦਾ ਹੈ ਕਿ ਉਹਦਾ ਛਿੱਡਲ ਵਗੈਰਾ ਖੋਲ੍ਹਣਾ ਪੈਂਦਾ, ਇਹਦਾ ਕੋਈ ਛਿੱਡਲ ਨਹੀਂ ਹੈ। ਠੀਕ ਹੈ, ਇਹ ਬਸ ਤੁਹਾਨੂੰ ਪਤਾ ਹੀ ਹੈ ਇਸ ਤਰ੍ਹਾਂ, ਓ ਸੋਰੀ, ਇਸ ਤਰ੍ਹਾਂ ਇਸ ਦਾ ਕੁਛ ਨਹੀਂ ਹੁੰਦਾ, ਬਸ ਇਹ ਡਿੱਬੀ ਵਗੈਰਾ ਹੀ ਪੈਂਦੀ ਹੈ ਬਸ। ਬਸ ਉਸ ਨੂੰ ਵੀ ਅਸੀਂ ਸਫਾਈ ਵਗੈਰਾ ਕਰਦੇ ਰਹੀਏ ਤਾਂ ਸਹੀ ਹੋ ਜਾਂਦੀ ਹੈ।
ਥੋੜ੍ਹੀ ਬਹੁਤ ਜਾਣਕਾਰੀ ਤੇ ਆਪਾਂ ਨੂੰ ਮਸ਼ੀਨ ਬਾਰੇ ਹੁੰਦੀ ਹੈ। ਜਦੋਂ ਆਪਾਂ ਸਟਿਚਿੰਗ ਕਰਨੀ ਹੈ ਤਾਂ ਫਿਰ ਮਸ਼ੀਨ ਦੇ ਬਾਰੇ ਵੀ ਜਾਣਕਾਰੀ ਸਾਨੂੰ ਹੋਣੀ ਚਾਹੀਦੀ ਹੈ, ਠੀਕ ਹੈ। ਅਤੇ ਤੁਸੀਂ ਜੇ ਸਟਿਚਿੰਗ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ, ਜ਼ਿਆਦਾ ਕੰਮ ਕਰਨਾ ਚਾਹੁੰਦੇ ਹੋ, ਤਾਂ ਫਿਰ ਤੁਸੀਂ ਅੰਬਰੇਲਾ ਮਸ਼ੀਨ ਹੀ ਬਾਏ ਕਰੋ, ਠੀਕ ਹੈ ਜੀ। ਮੈਂ ਇਸ 'ਤੇ ਮੋਟਰ ਵੀ ਲਗਵਾਈ ਹੋਈ ਹੈ। ਦੇਖੋ, ਜਦੋਂ ਸਾਡੇ ਲਾਈਟ ਆਫ ਹੋ ਜਾਂਦੀ ਹੈ ਤਾਂ ਫਿਰ ਅਸੀਂ ਇਸ ਨੂੰ ਬੈਲਟ 'ਤੇ ਕਰ ਲੈਂਦੇ, ਪੈਰਾਂ 'ਤੇ, ਨਹੀਂ ਤਾਂ ਫਿਰ ਮੋਟਰ ਮਸ਼ੀਨ, ਮੋਟਰ ਵੀ ਅਸੀਂ ਉੱਥੋਂ ਹੀ ਲਗਵਾਈ ਹੈ ਨਾਲ ਹੀ। ਇਹ ਮੈਂ 2016 ਦੇ ਵਿੱਚ ਲਈ ਸੀ। ਉਸ ਟਾਈਮ ਮੈਨੂੰ ਇਹ ਕੁਛ 5200 ਰੁਪਏ 'ਚ ਪਈ ਸੀ, ਇਕੱਲੀ ਮਸ਼ੀਨ ਨਾਲ ਮੋਟਰ। ਬਾਕੀ ਇਹ ਸਾਰਾ ਪੈਰਾਂ ਦਾ ਸਿਸਟਮ ਜਿਹੜਾ ਹੈ ਉਹ ਅਲੱਗ, ਠੀਕ ਹੈ। ਹੁਣ ਇਸ ਦਾ ਪ੍ਰਾਈਜ਼ ਥੋੜ੍ਹਾ ਜ਼ਿਆਦਾ ਹੈ, ਬਟ ਮੈਨੂੰ ਪਤਾ ਨਹੀਂ ਹੈ ਕਿ ਕਿੰਨਾ ਹੈ, ਪਰ ਫਿਰ ਵੀ ਪ੍ਰਾਈਜ਼ ਵੱਧ ਗਿਆ ਅੱਗੇ ਨਾਲੋਂ। ਹਾਂਜੀ, ਅਤੇ ਮਸ਼ੀਨ ਬਹੁਤ ਵਧੀਆ ਹੈ। ਬਸ ਇਸ ਦੀ ਸਾਲ ਬਾਅਦ ਅਸੀਂ ਸਰਵਿਸ ਕਰਾਉਂਦੇ ਹਾਂ। ਉੱਥੇ ਹੀ ਅਸੀਂ ਵੀਰ ਹੋਣਾਂ ਕੋਲ ਲੈ ਜਾਂਦੇ ਹਾਂ। 200 ਰੁਪਇਆ ਸਰਵਿਸ 'ਤੇ ਲੱਗਦਾ। ਸਾਲ ਬਾਅਦ ਕਰਾ ਲਓ, 1.5 ਸਾਲ ਬਾਅਦ ਕਰਾ ਲਓ, ਬਸ ਸਰਵਿਸ ਕਰਵਾਈ ਦੀ ਹੈ ਮਸ਼ੀਨ ਦੀ ਅਤੇ ਕੰਮ ਕਰੀ ਜਾਈਦਾ। ਕਦੇ ਵੀ ਕੋਈ ਵੀ ਪ੍ਰੋਬਲਮ ਨਹੀਂ ਆਈ ਹੈ। ਥੋੜ੍ਹਾ ਆਪਣੀ ਸੰਭਾਲ ਦਾ ਕਰਕੇ ਕੈਂਚੀ ਵਗੈਰਾ ਰੱਖਣੀ ਪੈਂਦੀ ਇੱਥੇ, ਉਹ ਉਸ ਦਾ ਕਰਕੇ ਇਹ ਖਰਾਬ ਹੋ ਗਿਆ, ਠੀਕ ਹੈ। ਬਾਕੀ ਬਹੁਤ ਵਧੀਆ ਮਸ਼ੀਨ ਹੈ। ਹਾਂਜੀ, ਤੁਸੀਂ ਵੀ ਜੇ ਕਿਸੇ ਨੇ ਸਟਿਚਿੰਗ ਕਰਨੀ ਹੈ ਤਾਂ ਬਸ ਇਹੀ ਮਸ਼ੀਨ ਲਓ, ਇਹਦੇ ਵਿੱਚ ਕੋਈ ਵੀ ਮੁਸ਼ਕਲ ਨਹੀਂ ਆਉਂਦੀ। ਦੂਸਰੀ ਮਸ਼ੀਨ ਦਾ ਇਹ ਹੈ ਕਿ ਆਪਾਂ ਦੋ ਸਲਵਾਰਾਂ ਦੇ ਪੌਂਚੇ ਬਣਾਵਾਂਗੇ ਅਤੇ ਉਹਦੇ ਸਾਨੂੰ ਛਿੱਡਲ ਖੋਲ੍ਹ ਕੇ ਟੋਟਲੀ ਸਾਰਾ ਸਾਫ਼ ਕਰਨਾ ਪਏਗਾ, ਠੀਕ ਹੈ। ਇਸ 'ਤੇ ਕੋਈ ਪ੍ਰੋਬਲਮ ਨਹੀਂ ਹੈਗੀ। ਜਿੰਨੀਆਂ ਮਰਜ਼ੀ ਤੁਸੀਂ ਸਲਵਾਰਾਂ ਬਣਾਓ, ਜਿੰਨਾ ਮਰਜ਼ੀ ਤੁਸੀਂ ਕੰਮ ਕਰੋ, ਕੁਛ ਨਹੀਂ ਖੋਲ੍ਹਣਾ ਇਹਦਾ, ਬਸ ਸੂਈ ਚੇਂਜ ਕਰਨੀ ਪੈਂਦੀ ਹੈ ਕੱਪੜੇ ਦੇ ਅਕੋਰਡਿੰਗ, ਠੀਕ ਹੈ। ਬਸ ਬਹੁਤ ਵਧੀਆ ਚੱਲਦੀ ਹੈ। ਬਾਕੀ ਤੁਸੀਂ ਵੀ ਦੱਸਣਾ ਤੁਹਾਡੇ ਕੋਲ ਕਿਹੜੀ ਕਿਹੜੀ ਮਸ਼ੀਨ ਹੈ ਜੀ, ਕਿਹੜੀ ਕਿਹੜੀ ਤੁਸੀਂ ਮਸ਼ੀਨ 'ਤੇ ਸਟਿਚਿੰਗ ਕਰ ਰਹੇ ਹੋ, ਠੀਕ ਹੈ, ਕਿਵੇਂ ਦੀ ਚੱਲ ਰਹੀ ਹੈ। ਮੈਨੂੰ ਤਾਂ 2016 ਤੋਂ ਮੈਂ ਇਹ ਮਸ਼ੀਨ ਚਲਾ ਰਹੀ ਹਾਂ। ਬਹੁਤ ਵਧੀਆ ਸਿੰਪਲ ਮਸ਼ੀਨ ਮੇਰੇ ਕੋਲ ਹੁੰਦੀ ਸੀ, ਬਟ ਉਹਨੇ ਬਹੁਤ ਮੈਨੂੰ ਖਰਾਬ ਕੀਤਾ। ਇਹਨੇ ਮਸ਼ੀਨ ਨੇ ਮੈਨੂੰ ਬਹੁਤ ਹੈਲਪ ਕੀਤੀ ਹੈ। ਹਾਂਜੀ, ਬਹੁਤ ਵਧੀਆ, ਠੀਕ ਹੈ ਜੀ। ਅਸੀਂ ਜਿੰਨੀ ਕੁ ਜਾਣਕਾਰੀ ਸਾਨੂੰ ਮਸ਼ੀਨ ਬਾਰੇ ਸੀ, ਅਸੀਂ ਤੁਹਾਨੂੰ ਦਿੱਤੀ ਹੈ, ਠੀਕ ਹੈ। ਜੇ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੇ ਤਾਂ ਤੁਸੀਂ ਸਾਡੀ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦਿਓ ਜੀ, ਠੀਕ ਹੈ ਜੀ। ਅਸੀਂ ਇਹ ਬਟਾਲਾ ਸ਼ਹਿਰ ਤੋਂ ਲਈ ਹੈ, ਉੱਥੇ ਉਹਨਾਂ ਦੀ ਸ਼ੋਪ ਹੈ ਇਹਨਾਂ ਦੀ। ਇਹ ਆਪਣਾ ਹੀ ਬ੍ਰੈਂਡ ਤਿਆਰ ਕਰਦੇ ਨੇ ਸਰਤਾਜ ਮਸ਼ੀਨ ਦਾ, ਠੀਕ ਹੈ ਜੀ।
ਜੇ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਐਂਡ ਵੀਡੀਓ ਨੂੰ ਰਿਸਪੌਂਸ ਜ਼ਰੂਰ ਦਿਓ, ਦੱਸਿਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਭੈਣਾਂ ਦਾ ਕਮੈਂਟ ਬਹੁਤ ਆਉਂਦੇ ਸੀ, ਇਸ ਲਈ ਅਸੀਂ ਇਹ ਵੀਡੀਓ ਬਣਾਈ ਹੈ। ਵੈਸੇ ਤਾਂ ਅਸੀਂ ਸਟਿਚਿੰਗ ਦੀ ਵੀਡੀਓ ਜ਼ਿਆਦਾ ਪਾਉਂਦੇ ਹਾਂ, ਸਟਿਚਿੰਗ ਬਾਰੇ। ਬਹੁਤ ਸਾਰੀਆਂ ਭੈਣਾਂ ਮੈਸੇਜ ਕਰਦੀਆਂ ਸਨ ਕਿ ਤੁਸੀਂ ਕਿਹੜੀ ਮਸ਼ੀਨ ਯੂਜ਼ ਕਰਦੇ ਹੋ। ਦੇਖ ਲਓ ਜੀ, ਅਸੀਂ ਤਾਂ ਇਹੀ ਮਸ਼ੀਨ ਯੂਜ਼ ਕਰਦੇ ਹਾਂ, ਇਸੇ 'ਤੇ ਕੰਮ ਕਰਦੇ ਹਾਂ। ਬਹੁਤ ਵਧੀਆ ਚੱਲਦੀ ਹੈ ਜੀ। ਹਾਂਜੀ, ਕੋਈ ਮੁਸ਼ਕਲ ਨਹੀਂ ਆਉਂਦੀ, ਬਹੁਤ ਵਧੀਆ ਰਿਸਪੌਂਸ ਦੇ ਰਹੀ ਹੈ। ਡੇਲੀ 2-3 ਸੂਟ ਸਟਿਚਿੰਗ ਕਰੀਦੇ ਆ ਬਸ। ਹਾਂਜੀ, ਵਧੀਆ ਜੀ। ਅਸੀਂ ਆਪਣੇ ਚੈਨਲ 'ਤੇ ਇੰਟਰਲੋਕ ਮਸ਼ੀਨ ਦੇ ਬਾਰੇ ਵੀ ਵੀਡੀਓ ਪਾਈ ਹੋਈ ਹੈ, ਤੁਸੀਂ ਜਾ ਕੇ ਜ਼ਰੂਰ ਦੇਖਣਾ ਜੀ। ਠੀਕ ਹੈ, ਜੇ ਤੁਹਾਨੂੰ ਚੰਗੀ ਲੱਗੇ ਵੀਡੀਓ ਤਾਂ ਤੁਸੀਂ ਲਾਈਕ ਜ਼ਰੂਰ ਕਰਨਾ। ਠੀਕ ਹੈ ਜੀ। ਇਹ ਸਾਡੀ ਮਸ਼ੀਨ ਦੀ ਪੂਰੀ ਲੁੱਕ। ਇੱਕ ਗੱਲ ਹੋਰ ਹੈ ਜੀ, ਤੇਲ ਤੁਸੀਂ ਟਾਈਮ ਤੋਂ ਟਾਈਮ ਦੇਣਾ ਹੈ। ਜਦੋਂ ਵੀ ਤੁਸੀਂ ਕੰਮ ਕਰਕੇ ਹਟਣਾ ਹੈ ਸ਼ਾਮਾਂ ਨੂੰ, ਇਸ ਨੂੰ ਡੇਲੀ ਤੇਲ ਜ਼ਰੂਰ ਦੇਣਾ ਹੈ। ਇਹ ਪੁਆਇੰਟ ਜੋ ਬਣੇ ਇਹਨਾਂ ਨੂੰ ਫੁੱਲ ਕਰ ਦੇਣਾ, ਠੀਕ ਹੈ। ਡੇਲੀ ਤੇਲ ਬਹੁਤ ਜ਼ਰੂਰੀ ਹੈ ਜੀ। ਹਾਂਜੀ, ਠੀਕ ਹੈ, ਠੀਕ ਹੈ ਜੀ, ਓਕੇ ਜੀ। ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਲਈ ਜੀ, ਇੰਨਾ ਪਿਆਰ ਦੇਣ ਲਈ ਚੈਨਲ ਨੂੰ। ਠੀਕ ਹੈ ਜੀ, ਓਕੇ ਜੀ, ਬਾਏ।